ਪ੍ਰਧਾਨ ਮੰਤਰੀ ਨੇ ਕਿ ਤੁਸੀਂ ਗਿਰਦਾਵਰੀਆਂ ਕਰਾ ਕੇ ਭੇਜੋ, ਅਸੀਂ ਜੋ ਚਾਹੀਦਾ ਖਰਚਾ ਦਿਆਂਗੇ। ਕਿ ਇਹ ਆਪਦਾ ਤੇ ਹੈਗੀ ਹੈ, ਲੇਕਿਨ ਇਸ ਆਪਦਾ ਨੂੰ ਪਰਲੇ 'ਚ ਬਦਲਣ ਦਾ ਕੰਮ ਇਹ ਨੌਸਿਖੀਆ ਨਲਾਇਕ ਸਰਕਾਰ ਨੇ ਕੀਤਾ। ਅਵੈਧ ਖਨਨ ਕਿਹਨੇ ਰੋਕਣੀ ਸੀ? ਤੇ ਪੰਜਾਬ 'ਚ ਪਿਛਲੇ 35 ਸਾਲਾਂ ਤੋਂ ਸਭ ਨਾਲੋਂ ਭੈੜਾ ਅੱਜ ਬਾੜ੍ਹ ਦਾ ਟਾਈਮ ਆਇਆ। ਇਹ ਆਮ ਆਦਮੀ ਪਾਰਟੀ ਦੀ ਨਲਾਇਕੀ, ਨੌਸਿਖੀਆਪਨ। ਦੇ ਮੰਤਰੀ ਦਾ ਬਿਆਨ ਹੈ, ਆਫੀਸ਼ੀਅਲ ਬਿਆਨ ਹੈ, ਸੋਸ਼ਲ ਮੀਡੀਆ ਤੇ ਚੱਲ ਰਿਹਾ ਕਿ ਸਾਰੇ ਪ੍ਰਬੰਧ ਹੋ ਗਏ, ਕਈ ਸੌ ਕਰੋੜ ਰੁਪਈਆ ਦੱਸਦੇ ਲੱਗ ਗਿਆ। ਉਹ ਧੁੱਸੀ ਬੰਨ੍ਹ ਤੇ ਕਿੱਥੇ ਰੁਪਈਆ ਲੱਗਾ ਜੇ ਪਾਣੀ ਦਾ ਖੜਾ ਨਹੀਂ ਹੋ ਪਾਇਆ। ਪੂਰੇ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਗ੍ਰਾਮੀਣ ਖੇਤਰਾਂ ਦੇ ਅੰਦਰ ਜਿੱਥੇ ਜਿੱਥੇ ਆਪਦਾ ਆਈ ਹੈ, ਸਾਡੇ ਰਿਲੀਫ ਕੈਂਪ ਲਗਾਤਾਰ ਚੱਲ ਰਹੇ ਨੇ ਔਰ ਉਹ ਰਿਲੀਫ ਕੈਂਪਾਂ ਦੇ ਅੰਦਰ ਅਸੀਂ ਜੋ ਜ਼ਰੂਰਤ ਦੀਆਂ ਚੀਜ਼ਾਂ ਨੇ ਉਹ ਪਹੁੰਚਾ ਰਹੇ ਹਾਂ। ਅੱਜ ਇੱਕ ਅੰਮ੍ਰਿਤਸਰ ਸੈਂਟਰ ਹਲਕੇ ਵੱਲੋਂ ਕੁਝ ਟਰੱਕ ਸਮਾਨ ਅਸੀਂ ਅਜਨਾਲੇ, ਜਿਹੜਾ ਸਾਡਾ ਦਿਹਾਤ ਦਾ ਸੈਂਟਰ ਚੱਲ ਰਿਹਾ ਬੋਨੀ ਜਨਾਲ ਜੀ ਦੀ ਲੀਡਰਸ਼ਿਪ 'ਚ, ਉੱਥੇ ਪਹੁੰਚਾ ਰਹੇ ਹਾਂ। ਔਰ ਮੈਡੀਕਲ ਦੀਆਂ ਕੁਝ ਟੀਮਾਂ ਲੈ ਕੇ ਆਂਦੀਆਂ, ਐਂਬੂਲੈਂਸਾਂ ਲੈ ਕੇ ਆਂਦੀਆਂ, ਤਾਂ ਕਿ ਜਿਹੜੇ ਲੋਕ ਬਿਮਾਰ ਹੋ ਰਹੇ ਆ, ਜਿਹੜੀ ਦਵਾਈਆਂ ਚਾਹੀਦੀਆਂ, ਦਵਾਈਆਂ ਦਾ ਇੱਕ ਸਮਾਨ ਲਿਆਂਦਾ, ਆਰਓ ਜਿਹੜਾ ARS ਦਿੱਤਾ ਹੈ। ਇਸ ਤੋਂ ਇਲਾਵਾ ਪੀਣ ਦਾ ਪਾਣੀ, ਦਵਾਈਆਂ, ਤਰਪਾਲਾਂ, ਚੋਕਰ, ਟਾਰਚਿਸ, ਸੁੱਕਾ ਦੁੱਧ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹਨਾਂ ਇਲਾਕਿਆਂ ਦੇ ਅੰਦਰ ਚਾਹੀਦੀਆਂ, ਉਹ ਅਸੀਂ ਦੇ ਰਹੇ ਹਾਂ, ਇੱਥੇ ਪਹੁੰਚਾ ਰਹੇ ਹਾਂ। ਔਰ ਮੈਂ ਸਮਝਦਾ ਇਹ
ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖ ਰਹੇ ਹੋ, ਸਟੇਟ ਗਵਰਨਮੈਂਟ ਦੀ?
ਐਸਾ ਕਿ ਇਹ ਆਪਦਾ ਤੇ ਹੈਗੀ ਹੈ, ਲੇਕਿਨ ਇਸ ਆਪਦਾ ਨੂੰ ਪਰਲੇ 'ਚ ਬਦਲਣ ਦਾ ਕੰਮ ਇਹ ਨੌਸਿਖੀਆ ਨਲਾਇਕ ਸਰਕਾਰ ਨੇ ਕੀਤਾ। ਕਿਹਨੇ ਕਿਨਾਰੇ ਪੱਕੇ ਕਰਾਣੇ ਸੀ? ਅਵੈਧ ਖਨਨ ਕਿਹਨੇ ਰੋਕਣੀ ਸੀ? ਅਗਰ ਦੇਖੀਏ, ਅਵੈਧ ਨਿਰਮਾਣ ਕਿਹਨੇ ਰੋਕਣਾ ਸੀ? ਇਹ ਹੁਣ ਵਿਧਾਨ ਸਭਾ 'ਚ ਖੜੇ ਹੋ ਕੇ ਬੋਲੇ ਜੀ ਸਾਰਾ ਕੰਮ ਪੂਰਾ, ਕੋਈ ਬਾੜ੍ਹ ਨਹੀਂ ਆਏਗੀ। ਤੇ ਪੰਜਾਬ 'ਚ ਪਿਛਲੇ 35 ਸਾਲਾਂ ਤੋਂ ਸਭ ਨਾਲੋਂ ਭੈੜਾ ਅੱਜ ਬਾੜ੍ਹ ਦਾ ਟਾਈਮ ਆਇਆ। ਇਹ ਆਮ ਆਦਮੀ ਪਾਰਟੀ ਦੀ ਨਲਾਇਕੀ, ਨੌਸਿਖੀਆਪਨ, ਨਾਕਾਮਯਾਬ ਸਰਕਾਰ, ਨੌਸਿਖੀਏ ਲੀਡਰਸ਼ਿਪ, ਇਹ ਪੰਜਾਬ ਦੀ ਜਨਤਾ ਨੂੰ ਇਸ ਤਰਾਸਦੀ ਵੱਲ ਲੈ ਕੇ ਗਈ।
ਸੀਐਮ ਸਾਹਿਬ ਕਹਿੰਦੇ ਮੈਂ ਤੇ ਸਮਰਪਿਤ ਆ ਪੰਜਾਬ ਦੇ ਲੋਕਾਂ ਨੂੰ।
ਉਹਨਾਂ ਦੇ ਮੰਤਰੀ ਦਾ ਬਿਆਨ ਹੈ, ਆਫੀਸ਼ੀਅਲ ਬਿਆਨ ਹੈ, ਸੋਸ਼ਲ ਮੀਡੀਆ ਤੇ ਚੱਲ ਰਿਹਾ ਕਿ ਸਾਰੇ ਪ੍ਰਬੰਧ ਹੋ ਗਏ, ਕਈ ਸੌ ਕਰੋੜ ਰੁਪਈਆ ਦੱਸਦੇ ਲੱਗ ਗਿਆ। ਉਹ ਧੁੱਸੀ ਬੰਨ੍ਹ ਤੇ ਕਿੱਥੇ ਰੁਪਈਆ ਲੱਗਾ ਜੇ ਪਾਣੀ ਦਾ ਖੜਾ ਨਹੀਂ ਹੋ ਪਾਇਆ। ਇਹ ਸਪਸ਼ਟ ਹੈ ਕਿ ਇਹ ਨਲਾਇਕਾਂ ਦੀ ਸਰਕਾਰ ਹੈ, ਨੌਸਿਖੀਆਂ ਦੀ ਸਰਕਾਰ ਹੈ, ਲੇਕਿਨ ਇਸ ਲਈ ਵਕਤ ਨਹੀਂ ਹੈਗਾ। ਆਪਾਂ ਪੰਜਾਬ ਸਮੇਟੀਏ ਇੱਕ ਮੁੱਠ ਹੋ ਕੇ। ਔਰ ਮੈਂ ਧੰਨਵਾਦ ਕਰਨਾ NDRF ਦਾ।
ਜੀ।
ਜਿਹੜੀ ਨੈਸ਼ਨਲ ਡਿਜ਼ਾਸਟਰ ਮੈਨੇਜਮੈਂਟ ਹੋ ਰਹੀ ਹੈ, ਉਹਦਾ ਵੀ ਮੈਂ ਧੰਨਵਾਦ ਕਰਨਾ, ਆਰਮੀ ਦਾ ਧੰਨਵਾਦ ਕਰਨਾ, BSF ਦਾ ਧੰਨਵਾਦ ਕਰਨਾ, ਗੁਰਦੁਆਰਿਆਂ ਦਾ ਧੰਨਵਾਦ ਕਰਨਾ, ਮੰਦਰਾਂ ਦਾ ਧੰਨਵਾਦ ਕਰਨਾ, ਸਵੈਮ ਸੇਵੀ ਸੰਸਥਾਵਾਂ ਦਾ ਧੰਨਵਾਦ ਕਰਨਾ, ਜਿਹੜੇ ਲੋਕ ਆਪਣਿਆਂ ਨੂੰ ਬਚਾਉਣ ਵਾਸਤੇ, ਆਪਣੇ ਪੰਜਾਬੀ ਭਰਾਵਾਂ ਨੂੰ ਬਚਾਉਣ ਵਾਸਤੇ ਪਾਣੀ 'ਚ ਟਰੈਕਟਰਾਂ ਤੇ ਚੜ੍ਹ ਕੇ ਰੋਟੀਆਂ ਪਹੁੰਚਾ ਰਹੇ, ਦਵਾ ਪਹੁੰਚਾ ਰਹੇ। ਸਰਕਾਰ ਤੇ ਟੋਟਲ ਫੇਲ ਆ।
ਉਹ ਕਹਿੰਦੇ ਮੋਦੀ ਸਾਹਿਬ ਕਿੱਥੇ ਨੇ, ਕੇਂਦਰ ਸਰਕਾਰ ਨਜ਼ਰ ਨਹੀਂ ਆ ਰਹੀ।
ਪਰਸੋਂ ਗ੍ਰਹਿ ਮੰਤਰੀ ਜੀ ਨੇ ਗੱਲ ਕੀਤੀ, ਓਪਨ ਹੈਂਡ ਦਿੱਤਾ। ਕੱਲ ਪ੍ਰਧਾਨ ਮੰਤਰੀ ਜੀ ਨੇ ਗੱਲ ਕੀਤੀ ਕਿ ਓਪਨ ਹੈਂਡ ਹੈ, ਜੋ ਚਾਹੀਦਾ ਪੰਜਾਬ ਸਰਕਾਰ ਨੂੰ ਦਿਆਂ।
ਪਰ ਉਹ ਕਹਿੰਦੇ ਫੰਡ ਨਹੀਂ ਆ ਰਹੇ ਇੱਥੇ।
ਫੰਡ ਗੁਰਦਰਾਵਰੀਆਂ ਹੋ ਗਈਆਂ, ਫੰਡ ਚਾਹੀਦੇ ਕਿਹਨੂੰ ਦੇਣ ਜਾਣੇ ਫੰਡ? ਇਸ ਲਈ ਤਾਂ ਰਾਹਤ ਕਾਰਜ ਕਰੋ, ਫੰਡ ਦੇਣ ਦਾ ਟਾਈਮ ਆਏਗਾ, ਫੰਡ ਹੀ ਵੀ ਦੇਣ ਵਾਸਤੇ ਸਰਕਾਰ ਨੇ ਜੇ ਓਪਨ ਕਹਿਤਾ ਪ੍ਰਧਾਨ ਮੰਤਰੀ ਨੇ ਕਿ ਤੁਸੀਂ ਗੁਰਦਰਾਵਰੀਆਂ ਕਰਾ ਕੇ ਭੇਜੋ, ਅਸੀਂ ਜੋ ਚਾਹੀਦਾ ਖਰਚਾ ਦਿਆਂਗੇ।
ਉਹ ਕਹਿੰਦੇ ਅਗਰ ਇਲੈਕਸ਼ਨ ਹੁੰਦੇ ਤਾਂ ਫਿਰ ਜਲਦੀ ਕੰਮ ਹੋਏ ਨਾ ਸੀ ਆਮ ਆਦਮੀ ਪਾਰਟੀ।
ਐਸਾ ਹੈ ਕਿ ਇਹ ਵਕਤ ਪੋਲਿਟਿਕਸ ਦਾ ਨਹੀਂ, ਆਪਣੀਆਂ ਨਲਾਇਕੀਆਂ, ਨਾਕਾਮਯਾਬੀਆਂ, ਨੁਸਿੱਖੀਆਪਨ ਬਚਾਉਣ ਵਾਸਤੇ ਇੱਕ ਘਟੀਆ ਹੋਛੀ ਰਾਜਨੀਤੀ ਕੀਤੀ ਜਾ ਰਹੀ।
ਠੀਕ ਹੈ।